ਲੜਕੀਆਂ ਨੂੰ ਹਾਲੇ ਵੀ ਝਾਂਸੇ ਦੇ ਵਿੱਚ ਫਸਾਉਣ ਦਾ ਸਿਲਸਿਲਾ ਜਾਰੀ ਹੈ। ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਤੁਹਾਨੂੰ ਦੱਸ ਦਈਏ ਕਿ ਓਮਾਨ ਦੀ ਚਮਕ ਧਮਕ ਅਤੇ ਝੂਠੇ ਸੁਪਨੇ ਅੱਜ ਵੀ ਕਈ ਭਾਰਤੀ ਲੜਕੀਆਂ ਦੀ ਜ਼ਿੰਦਗੀ ਨਰਕ ਬਣਾ ਰਹੇ ਹਨ। ਦੁਖਦਾਈ ਗੱਲ ਇਹ ਹੈ ਕਿ ਕਈ ਮਾਮਲਿਆਂ ਵਿੱਚ ਲੜਕੀਆਂ ਨੂੰ ਇਸ ਦਲਦਲ ਵਿੱਚ ਧੱਕਣ ਵਾਲਾ ਕੋਈ ਆਪਣਾ ਹੀ ਹੁੰਦਾ ਹੈ। ਅਜਿਹੀ ਦਰਦਨਾਕ ਕਹਾਣੀ ਸਾਹਮਣੇ ਆਈ ਹੈ ਜਿੱਥੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਲਗਾਤਾਰ ਯਤਨਾਂ ਯਤਨਾਂ ਸਦਕਾ ਓਮਾਨ ਵਿੱਚ ਫਸੀਆਂ ਚਾਰ ਭਾਰਤੀ ਲੜਕੀਆਂ ਦੀ ਸੁਰੱਖਿਅਤ ਭਾਰਤ ਵਾਪਸੀ ਸੰਭਵ ਹੋ ਸਕੀ ਹੈ। ਇਹਨਾਂ ਵਿੱਚੋਂ ਤਿੰਨ ਲੜਕੀਆਂ ਪੰਜਾਬ ਦੀਆਂ ਤੇ ਇੱਕ ਕੇਰਲ ਦੀ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸ- ਸੁਲਤਾਨਪੁਰ ਲੋਧੀ ਵਿੱਚ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਹੁਣੀ ਮਿਲਣ ਪਹੁੰਚੇ ਤੇ ਇੱਕ ਪੀੜਤਾ ਲੜਕੀ ਨੇ ਆਪਣੇ ਰੌਂਗਟੇ ਖੜੇ ਕਰ ਦੇਣ ਵਾਲੀ ਹੱਡ ਬੀਤੀ ਸਾਂਝੀ ਕੀਤੀ ਹੈ ਤੇ ਜੇਕਰ ਇਹ ਲੜਕੀ ਉੱਥੋਂ ਵਾਪਸ ਆ ਰਹੀ ਹੈ ਤਾਂ ਉਸ ਦੀ ਥਾਂ ਕੋਈ ਹੋਰ ਲੜਕੀਆਂ ਵੀ ਉੱਥੇ ਅ, ਜਿਹੜੀਆਂ ਫਸਾ ਦਿੱਤੀਆਂ ਜਾਂਦੀਆਂ ਹਨ। ਇਹ ਵਾਪਸੀ ਵਿਦੇਸ਼ ਮੰਤਰਾਲੇ ਅਤੇ ਓਮਾਨ ਸਥਿਤ ਭਾਰਤੀ ਦੂਤਾਵਾਸ ਦੇ ਸਹਿਯੋਗ ਨਾਲ ਸੰਭਵ ਹੋਈ ਹੈ, ਜਿਸ ਲਈ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਦਿਲੋਂ ਧੰਨਵਾਦ ਕੀਤਾ ਗਿਆ ਤੇ ਸੀਚੇਵਾਲ ਨੇ ਦੱਸਿਆ ਕਿ ਦਸੰਬਰ ਮਹੀਨੇ ਦੌਰਾਨ ਵਿਦੇਸ਼ ਮੰਤਰਾਲੇ ਨੂੰ ਲਗਭਗ ਸੱਤਰ ਲੜਕੀਆਂ ਬਾਰੇ ਲਿਖਤੀ ਰੂਪ ਵਿੱਚ ਜਾਣਕਾਰੀ ਦਿੱਤੀ ਗਈ ਸੀ, ਜੋ ਵਿਦੇਸ਼ਾਂ ਵਿੱਚ ਝੂਠੇ ਵਾਅਦਿਆਂ ਅਤੇ ਮਨੁੱਖੀ ਤਸਕਰਾਂ ਦੇ ਜਾਲ ਵਿੱਚ ਫਸੀਆਂ ਹੋਈਆਂ ਸਨ। ਤੇ ਹੁਣ ਇੱਕ ਪੀੜਤਾ ਧੰਨਵਾਦ ਕਰਦੀ ਨਜ਼ਰ ਆ ਰਹੀ ਹੈ ਤੇ ਸੰਤ ਬਲਵੀਰ ਸਿੰਘ ਸੀਚੇਵਾਲ ਕੋਲ ਪਹੁੰਚੀ ਹੈ। ਇਸ ਲੜਕੀ ਦਾ ਪਰਿਵਾਰ ਦਸੰਬਰ ਮਹੀਨੇ ਅ, ਸਹਾਇਤਾ ਲਈ ਸੰਤ ਬਲਵੀਰ ਸਿੰਘ ਸੀਚੇਵਾਲ ਹੁਣਾਂ ਦੇ ਦਫ਼ਤਰ ਨਾਲ ਸੰਪਰਕ ਵਿੱਚ ਆਇਆ ਸੀ ਔਰ ਲੜਕੀ ਦੋ ਫਰਵਰੀ ਨੂੰ ਸੁਰੱਖਿਅਤ ਤੌਰ ਤੇ ਭਾਰਤ ਵਾਪਸ ਪਹੁੰਚੀ ਹੈ। ਤਾਂ ਹੁਣ ਬਹੁਤ ਸਾਰੀਆਂ ਪੀੜਤਾਂ ਅਜਿਹੀਆਂ ਲੜਕੀਆਂ ਨੇ ਜਿਹੜੀਆਂ ਕਿ ਸੁਨਹਿਰੇ ਭਵਿੱਖ ਨੂੰ, ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਜਾਂਦੀਆਂ ਨੇ, ਪਰ ਉੱਥੇ ਓਮਾਨ, ਮਸਕਟ ਵਰਗੇ ਦੇਸ਼ਾਂ ਦੇ ਵਿੱਚ ਫਸ ਜਾਂਦੀਆਂ ਨੇ। ਉਹਨਾਂ ਦੇ ਨਾਲ ਜਬਰ ਜਨਾਹ ਹੁੰਦਾ ਹੈ ਔਰ ਪੂਰੇ ਮਾਮਲੇ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੀੜਤਾ ਨੇ ਦੱਸਿਆ ਕਿ ਉਹ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਹੀ ਕਜ਼ਨ ਭੈਣ ਦੇ ਰਾਹੀਂ ਓਮਾਨ ਗਈ ਸੀ, ਪਰ ਉੱਥੇ ਅ, ਅ, ਜਿਸ ਤਰੀਕੇ ਦੇ ਨਾਲ ਹਾਲਾਤ ਦੇਖਣ ਨੂੰ ਮਿਲੇ ਤਾਂ ਉੱਥੇ ਹੀ ਫਸ ਗਈ ਹੈ। ਤਾਂ ਪੂਰਾ ਮਾਮਲਾ ਕੀ ਹੈ, ਉਹ ਤੁਸੀਂ ਇੱਕ ਵਾਰ ਸੁਣ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਮੈਂ ਦੋ ਹਜ਼ਾਰ ਚੌਵੀ 'ਚ ਸੱਤ ਮਈ ਨੂੰ ਵਿਦੇਸ਼ ਗਈ ਸੀਗੀ ਅਤੇ ਮੇਰੀ ਕਜ਼ਨ ਨੇ ਮੈਨੂੰ ਇਹ ਕਹਿ ਕੇ ਉੱਥੇ ਬੁਲਾਇਆ ਸੀ ਕਿ ਉੱਥੇ ਦੋ ਬੱਚੇ ਆ, ਬਸ ਉਹਨਾਂ ਦੀ ਕੇਅਰ ਕਰਨੀ ਆ, ਤੇਰੀ ਡੇਢ ਸੌ ਰੁਪਏ ਰਿਆਲ ਸੈਲਰੀ ਹੋਊਗੀ, ਘੱਟੋ ਘੱਟ ਇੰਡੀਆ ਦੀ ਪੱਚੀ ਤੀਹ ਹਜ਼ਾਰ ਸੈਲਰੀ। ਉੱਥੇ ਜਾ ਕੇ ਪਤਾ ਲੱਗਿਆ ਕਿ ਬਸ ਬੱਚੇ ਹੀ ਨਹੀਂ, ਸਾਰਾ ਹੀ ਕੰਮ ਕਰਨਾ ਪੈਂਦਾ ਸੀਗਾ। ਮੈਨੂੰ ਕੰਮ ਕਰਨ ਦਾ ਕੋਈ ਪ੍ਰੋਬਲਮ ਨਹੀਂ ਸੀ, ਪਰ ਉਹਨਾਂ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਅਤੇ ਮੇਰੇ ਪੈਸੇ ਵੀ ਨਹੀਂ ਦਿੱਤੇ ਮੈਨੂੰ। ਉਹਨਾਂ ਪੰਜ ਮਹੀਨੇ ਤੱਕ ਮੈਂ ਕੰਮ ਕਰਦੀ ਰਹੀ। ਫਿਰ ਉਹਨਾਂ ਮੈਨੂੰ ਕਿਸੇ ਏਜੰਸੀ 'ਚ ਛੱਡਤਾ। ਉਹ ਉਹ ਏਜੰਸੀ ਵਾਲਿਆਂ ਨੇ ਵੀ ਮੈਨੂੰ ਬਹੁਤ ਕੁੱਟਮਾਰ ਕੀਤੀ ਅਤੇ ਮੇਰੇ ਕੋਲ ਜਿਹੜੇ ਪੈਸੇ ਸੀ ਉਹ ਵੀ ਮੇਰੇ ਤੋਂ ਖੋਹ ਲਏ ਗਏ। ਉਹਨਾਂ ਨੇ ਫਿਰ ਦੂਜੇ ਘਰ ਮੈਨੂੰ ਘਰ ਲਈ ਕੰਮ ਭੇਜਿਆ ਅਤੇ ਉੱਥੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਗਈ। ਉਹਨਾਂ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ। ਮੈਂ ਉੱਥੇ ਜਾ ਕੇ ਸਿਰਫ ਚਾਰ ਪੰਜ ਘਰਾਂ 'ਚ ਕੰਮ ਕੀਤਾ, ਮੈਨੂੰ ਕਿਤੋਂ ਵੀ ਪੈਸਾ ਨਹੀਂ ਮਿਲਿਆ। ਅਤੇ ਫਿਰ ਮੈਂ ਏਜੰਸੀ 'ਚ ਆਈ, ਏਜੰਸੀ ਵਾਲਿਆਂ ਨੇ ਮੇਰੀ ਮਦਦ ਕੀਤੀ ਸੀਗੀ ਅਤੇ ਉੱਥੇ ਮੈਂ ਜਾ ਕੇ ਦੇਖਿਆ ਕਿ ਓਮਾਨ ਵਿੱਚ ਬਹੁਤ ਹੀ ਕੁੜੀਆਂ ਫਸੀਆਂ ਸੀਗੀਆਂ ਅਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਓਮਾਨ ਵਿੱਚ ਕੁੜੀਆਂ ਨਾ ਜਾਣ ਅਤੇ ਉੱਥੋਂ ਜਾਣ ਤੋਂ ਬਚਣ।
ਅ, ਜਦੋਂ ਗਏ ਸੀ, ਕਿਹੜੇ ਵੀਜ਼ੇ ਦੀ ਤੁਹਾਡੇ ਨਾਲ ਗੱਲ ਹੋਈ ਸੀ, ਜਦੋਂ ਤੁਸੀਂ ਦੱਸ ਰਹੇ ਹੋ ਕਿ ਕੰਮ?
ਕੰਮ ਦੇ ਵੀਜ਼ੇ ਤੇ ਗਏ ਸੀ ਜਾਂ ਤੁਹਾਨੂੰ ਟੂਰਿਸਟ ਵੀਜ਼ੇ ਤੇ ਭਜਾ ਤਾ ਇੱਥੇ?
ਨਹੀਂ, ਮੈਂ ਟੂਰਿਸਟ ਵੀਜ਼ੇ 'ਤੇ ਗਈ ਸੀਗੀ, ਟੂਰਿਸਟ।
ਗੱਲ ਗੱਲ ਵਰਕ ਪਰਮਿਟ ਦੀ ਹੋਈ ਸੀ?
ਹਾਂਜੀ, ਪਰ ਮੈਨੂੰ ਟੂਰਿਸਟ ਵੀਜ਼ੇ 'ਤੇ ਭੇਜਿਆ ਗਿਆ ਸੀਗਾ ਇੱਥੋਂ।
ਅੱਛਾ ਜੀ। ਕਿੰਨੇ ਪੈਸੇ ਲਏ ਸੀ?
ਮੇਰੇ ਤੋਂ ਉਹਨਾਂ ਵੀਜ਼ੇ 'ਤੇ ਟਿਕਟ ਲਈ ਬਹੁਤ ਪੈਸੇ ਲਏ ਸੀ, ਪੰਜਾਹ ਸੱਠ ਹਜ਼ਾਰ ਲਿਆ ਥਾ।
ਹੂੰ
ਪਰ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਜ਼ਾ ਅਤੇ ਟਿਕਟ ਉੱਧਰੋਂ ਫਰੀ ਹੁੰਦੇ ਆ ਅਤੇ ਮੇਰੀ ਕਜ਼ਨ ਨੇ ਮੇਰੇ ਪੈਸੇ ਖਾਧੇ ਸੀ।
ਹੂੰ ਹੂੰ ਤੇ ਸੰਤ ਸੀਚੇਵਾਲ ਜੀ ਨਾਲ ਕਿਵੇਂ ਪਹੁੰਚ ਹੋਈ?
ਹਾਂਜੀ। ਇੱਥੋਂ ਫਿਰ ਮੈਨੂੰ ਪਤਾ ਲੱਗਿਆ ਕਿ ਇੱਕ ਬਾਬਾ ਸੀਚੇਵਾਲ ਦਾ ਹੈਗਾ, ਉਹ ਕੁੜੀਆਂ ਨੂੰ ਕੁੜੀਆਂ ਦੀ ਮਦਦ ਕਰਦੇ ਆ ਅਤੇ ਮੈਂ ਫਿਰ ਉਹਨਾਂ ਨਾਲ ਕੰਟੈਕਟ ਕੀਤਾ, ਉਹਨਾਂ ਨੇ ਮੈਨੂੰ ਉਹ ਸਾਰਾ ਕੁਝ ਦੱਸਿਆ ਅਤੇ ਮੈਂ ਇੱਥੋਂ ਤੱਕ ਪਹੁੰਚੀ।
ਹੂੰ ਹੋਰ ਕੀ ਕੀ ਤਸ਼ੱਦਦ ਉੱਥੇ ਝੱਲਣਾ ਪਿਆ ਤੁਹਾਨੂੰ?
ਹਾਂਜੀ। ਬਹੁਤ ਕੁਝ, ਮਾਰ ਕੁੱਟ, ਇਕੱਲੀ ਮੈਂ ਹੀ ਨਹੀਂ, ਬਹੁਤ ਕੁੜੀਆਂ ਉੱਥੋਂ ਦੀਆਂ ਇੱਦਾਂ ਦੀਆਂ ਵਾ ਕਿ ਜਿਹੜੀਆਂ ਜੇਲ੍ਹ ਕੱਟ ਕੇ ਵੀ ਉਹਨਾਂ ਨੂੰ ਪੈਸੇ ਭਰ ਕੇ ਇੱਧਰ ਆਉਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ। ਅਤੇ ਮੈਂ ਇਹੀ ਕਹਿਣਾ ਚਾਹਾਂਗੀ।
ਕਿੰਨੀਆਂ ਕੁ ਕੁੜੀਆਂ ਹੋਰ ਹੋਣਗੀਆਂ?
ਉੱਥੇ ਸੌ ਕੁੜੀਆਂ ਵਾ, ਜਿੱਥੋਂ ਤੱਕ ਮੈਂ ਆ ਸੌ ਕੁੜੀਆਂ ਹੈਗੀਆਂ ਵਾ, ਪਰ ਘਰਾਂ 'ਚ ਕੰਮ ਕਰਦੀਆਂ ਵੀ ਬਹੁਤ ਕੁੜੀਆਂ ਵਾ, ਪੰਜਾਬ ਦੀਆਂ ਵੀ ਆ ਅਤੇ ਬਾਹਰ ਦੀਆਂ ਵੀ ਆ।
ਵਾਪਸ ਆਉਣੀਆਂ ਚਾਹੁੰਦੇ ਹੋ?
ਹਾਂਜੀ, ਵਾਪਸ ਚਾਹੁੰਦੀਆਂ ਆਉਂਦੀਆਂ, ਪਰ ਉਹਨਾਂ ਦੀ ਅਰਬਾਬ ਦੀ ਅਨੁਮਤੀ ਤੋਂ ਬਗੈਰ ਉਹ ਨਹੀਂ ਆ ਸਕਦੀਆਂ। ਪੈਸਾ ਭਰਨ ਤੋਂ ਬਾਅਦ ਵੀ ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ।
ਹੂੰ ਹੂੰ। ਹੁਣ ਕੋਈ ਉਮੀਦ ਸੀਗੀ ਵਾਪਸ ਆਉਂਗੇ, ਇਦਾਂ ਦੀ ਗੱਲਬਾਤ? ਜਦੋਂ ਉੱਥੇ ਤੁਹਾਡੇ ਤੇ ਤਸ਼ੱਦਦ ਹੁੰਦਾ ਸੀ, ਸੋਚਿਆ ਸੀ ਕਦੇ ਵਾਪਸ ਆਉਣਾ ਹੋਊਗਾ ਇੱਥੇ?
ਉਮੀਦ ਤਾਂ ਸੋਚਿਆ ਤਾਂ ਨਹੀਂ ਸੀ, ਪਰ ਜਦੋਂ ਬਾਬਾ ਸੀਚੇਵਾਲ ਜੀ ਨਾਲ ਗੱਲ ਹੋਈ ਤਾਂ ਮੈਨੂੰ ਉਮੀਦ ਜਾਗੀ ਮੇਰੇ ਦਿਲ 'ਚ ਕਿ ਮੈਂ ਵਾਪਸ ਜਾਊਂਗੀ। ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਸੀ, ਐਮਬੈਸੀ ਨੂੰ ਮੇਲ ਪਾਈ ਤਾਂ ਮੈਂ ਇੱਥੋਂ ਤੱਕ ਪਹੁੰਚੀ।
ਹੁਣ ਘਰੇ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਵਧੀਆ ਮੈਂ ਮਹਿਸੂਸ ਕਰ ਰਹੀ ਹਾਂ। ਮੈਂ ਘਰੇ ਵਾਪਸ ਆ ਚੁੱਕੀ ਹਾਂ ਆਪਣੇ। ਮੈਂ ਬਾਬਾ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਮੇਰੀ ਉਹਨਾਂ ਮਦਦ ਕੀਤੀ।
ਅ, ਬਹੁਤ ਸਾਰੀਆਂ ਅਜਿਹੀਆਂ ਹੋਰ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਲੜਕੇ ਲੜਕੀਆਂ ਹੋਣਗੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ ਸੁਨਹਿਰੀ ਭਵਿੱਖ ਦੀ ਭਾਲ ਦੇ ਵਿੱਚ, ਪਰ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਨਿਰਾਸ਼ਾ ਲੱਗ ਰਹੀ ਹੈ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਅਰਬ ਕੰਟਰੀਆਂ 'ਚ ਨਾ ਜਾਓ, ਸਪੈਸ਼ਲੀ ਓਮਾਨ ਵਿੱਚ ਨਾ ਜਾਓ, ਕਿਉਂਕਿ ਉੱਥੇ ਉਹ ਲੋਕ ਨਹੀਂ ਚੰਗੇ ਹੈਗੇ ਅਤੇ ਨਾ ਹੀ ਉਹ ਦੇਸ਼ ਚੰਗਾ।
ਕੀ ਲੱਗਦਾ ਕਿ ਤੁਹਾਨੂੰ ਉੱਥੇ ਵੇਚ ਦਿੱਤਾ ਜਾਂਦਾ ਅਗਾਂਹ ਜਾ ਕੇ?
ਹਾਂਜੀ, ਉੱਥੇ ਅਗਾਂਹ ਤੋਂ ਅਗਾਂਹ ਸੇਲ ਕਰਦੇ ਆ ਕੁੜੀਆਂ ਮੁੰਡਿਆਂ ਨੂੰ। ਕੁੜੀਆਂ ਕੀ, ਉੱਥੇ ਤਾਂ ਮੁੰਡੇ ਵੀ ਬਹੁਤ ਫਸ ਚੁੱਕੇ ਹਨ।
ਹੂੰ
ਉੱਥੇ ਨਾ ਜਾਣ ਦੀ ਬਸ ਆਹੀ ਬੇਨਤੀ ਕਰਦੀ ਹਾਂ ਮੈਂ।
ਕੀ ਨੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਇੱਦਾਂ ਦੇ ਵੀ ਲੋਕ ਹੈਗੇ ਆ, ਇੱਕ ਕੁੜੀ ਹੈਗੀ ਆ ਉੱਥੇ ਜਿਨ੍ਹਾਂ ਦੀ ਪੁੱਤ ਦੀ ਉੱਥੇ ਡੈੱਡ ਬੋਡੀ ਹਾਲੇ ਤੱਕ ਪਈ ਆ, ਇੱਕ ਮਹੀਨਾ ਹੋ ਗਿਆ ਉਹਦੇ ਸੰਸਕਾਰ ਲਈ, ਅਤੇ ਉਹ ਕੁੜੀ ਨੂੰ ਹਾਲੇ ਤੱਕ ਇੱਥੇ ਨਹੀਂ ਆਉਣ ਦੀ ਅਮਨ ਅਨੁਮਤੀ ਦਿੱਤੀ ਜਾ ਰਹੀ, ਸਗੋਂ ਉਹਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ।
ਮਤਲਬ ਉਹਦਾ ਬੇਟੇ ਦੀ ਇੱਥੇ ਡੈਥ ਹੋ ਚੁੱਕੀ ਹੈ ਤੇ ਉਹਨਾਂ ਦੀ ਮਾਂ ਉੱਥੇ ਫਸੀ ਹੋਈ ਹੈ ਚੰਗੁਲ 'ਚ।
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੂੰ ਪੈਸਿਆਂ ਤੋਂ ਬਗੈਰ ਉੱਥੋਂ ਇੱਥੇ ਆਉਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ।
ਅਜਿਹਾ ਹੋਰ ਵੀ ਕੋਈ ਮਾਮਲਾ ਤੁਹਾਡੇ ਧਿਆਨ 'ਚ ਹੈਗਾ?
ਹਾਂਜੀ, ਹੈਗੇ ਆ, ਬਹੁਤ ਸਾਰੇ ਆ, ਪਰ ਉਹ ਸ ਬਹੁਤ ਜ਼ਿਆਦਾ ਹੀ ਉੱਥੋਂ ਕੁੜੀਆਂ ਫਸ ਚੁੱਕੀਆਂ ਹਨ ਕਿ ਪੈਸਿਆਂ ਤੋਂ ਬਗੈਰ ਜੇਲ੍ਹਾਂ ਕੱਟ ਕੇ ਵੀ ਇੱਥੇ ਨਹੀਂ ਆਉਣ ਦਿੱਤਾ ਜਾ ਰਿਹਾ ਉਹਨਾਂ ਨੂੰ। ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਬਹੁਤ ਜ਼ਿਆਦਾ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ।
ਬਹੁਤ ਦੁੱਖ ਦੀ ਗੱਲ ਆ ਕਿ ਲਗਾਤਾਰ ਅਸੀਂ ਤਿੰਨ ਸਾਲ ਤੋਂ ਜਿਹੜੇ ਖਾਸ ਕਰਕੇ ਓਮਾਨ ਦੇ ਵਿੱਚ ਲੜਕੀਆਂ ਜਾਂਦੀਆਂ ਤੇ ਇਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ, ਉਹਦੀ ਗੱਲ ਅਸੀਂ ਸਰਕਾਰ ਦੇ ਮੂਹਰੇ ਵੀ ਰੱਖ ਚੁੱਕੇ ਹਾਂ, ਸੰਸਦ 'ਚ ਵੀ ਉਠਾ ਚੁੱਕੇ ਹਾਂ ਤੇ ਇਹ ਲਗਾਤਾਰ ਹੋ ਰਿਹਾ, ਕਿਉਂਕਿ ਇੱਥੋਂ ਜਿਹੜੀਆਂ ਲੜਕੀਆਂ ਹੈਗੀਆਂ ਉੱਥੇ ਜਾ ਕੇ ਕੋਈ ਇਹਨਾਂ ਦੇ ਨਾਲ ਅਰਬੀ ਦੇ ਵਿੱਚ ਉਹਦਾ ਕੰਟੈਕਟ ਕੋਈ ਕਰ ਲੈਂਦੇ ਹੈਗੇ, ਉਹਦਾ ਇਕਰਾਰਨਾਮਾ, ਤੇ ਇਹ ਜਿਹੜੇ ਬਾਅਦ ਦੇ ਵਿੱਚ ਜਿਹੜੇ ਹੈ ਇਹਨਾਂ ਨੂੰ ਕੁੱਟ ਕੁਟਾਪਾ ਸ਼ੁਰੂ ਕਰ ਦਿੰਦਾ, ਕੰਮ ਕਰਾ ਲੈਂਦੇ ਆ, ਪੈਸੇ ਨਹੀਂ ਦਿੰਦੇ। ਸੋ ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਕੋਲ ਕੁਝ ਲੜਕੀਆਂ ਦੇ ਫੋਨ ਆਏ, ਉਹਨਾਂ ਨੇ ਆਪਣੇ ਮੈਸੇਜ ਭੇਜੇ, ਵੀਡੀਓ ਭੇਜੀਆਂ ਤੇ ਸੱਤਰ ਲੜਕੀਆਂ ਜਿਹੜੀਆਂ ਸੀ ਉਸ ਵੇਲੇ ਉਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਕਾਫੀ ਲੜਕੀਆਂ ਆਈਆਂ, ਚਾਰ ਲੜਕੀਆਂ ਹੁਣ ਜਿਹੜੀਆਂ ਹੈਗੀਆਂ ਦੋ ਫਰਵਰੀ ਨੂੰ ਵਾਪਸ ਆਈਆਂ, ਜਿਨ੍ਹਾਂ ਦੇ ਵਿੱਚ ਤਿੰਨ ਪੰਜਾਬ ਦੀਆਂ ਤੇ ਇੱਕ ਕੇਰਲ ਦੀ ਲੜਕੀ ਆਈ ਹੈ। ਤੇ ਇਹ ਜਿਹੜੀ ਹੈਗੀ ਆ, ਇਹ ਲੜਕੀ ਦੋ ਮਈ ਦੇ ਵਿੱਚ ਚੌਵੀ ਦੇ ਵਿੱਚ ਇਹ ਗਈ ਸੀ। ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਣੀ ਇਹਨਾਂ ਦੀ ਕਜ਼ਨ ਸੀ ਲੜਕੀ ਕੋਈ, ਉੱਥੇ ਫਸੀ ਹੋਈ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਹਿ ਕੇ ਭੇਜ ਦਿੱਤਾ ਤੇ ਆ ਇਹ ਉਹ ਆਪ ਆ ਗਈ ਤੇ ਇਹ ਉੱਥੇ ਫਸ ਗਈ। ਸੋ ਇਹਨਾਂ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਉਸ ਵੇਲੇ ਵੀ ਅਸੀਂ ਐਮਬੈਸੀ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਭੇਜੀ ਸੀਗੀ ਰਿਕੁਐਸਟ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਲਿਆਂਦਾ ਜਾਵੇ। ਤੇ ਕਿਉਂਕਿ ਜਦੋਂ ਇਹ ਲੜ ਕੰਮ ਦੇ ਉੱਤੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਤੇ ਫਿਰ ਇਹ ਲੜਕੀਆਂ ਤੇ ਜਿਹੜੀਆਂ ਹੈਗੀਆਂ ਬਾਹਰ ਆ ਜਾਂਦੀਆਂ, ਪਾਸਪੋਰਟ ਜਿਹੜੇ ਹੁੰਦੇ ਆ ਉਹ ਰਬਾਬ ਦੇ ਕੋਲ ਹੁੰਦੇ ਆ, ਉਹ ਕੁਛ ਨਾ ਕੁਛ ਪੈਸੇ ਭਾਲਦੇ ਹੁੰਦੇ ਆ, ਜਾਂ ਉਹ ਪਾਸਪੋਰਟ ਨਹੀਂ ਦਿੰਦੇ ਜਾਂ ਕੋਰਟ ਵਿੱਚ ਕੇਸ ਕਰ ਦਿੰਦੇ, ਬੜੀ ਮੁਸ਼ਕਲ ਆ ਰਹੀ ਹੈ। ਸੋ ਜਦੋਂ ਤੋਂ ਇਹ ਇਹ ਗੱਲ ਸ਼ੁਰੂ ਹੋਈ ਹੈ, ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ। ਹੁਣ ਦਿੱਲੀ ਤਾਂ ਕਾਫੀ ਸਖਤੀ ਹੋ ਗਈ ਹੈ, ਲੜਕੀਆਂ ਨਹੀਂ ਹੁਣ ਉਧਰ ਨੂੰ ਜਾ ਰਹੀਆਂ, ਪਰ ਵਾਇਆ ਬੰਬਈ ਫਿਰ ਉੱਥੇ ਜਿਹੜਾ ਹੈਗਾ ਉਹੀ ਕੰਮ ਹੋ ਰਿਹਾ। ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਵੀ ਬੰਬਈ ਦੇ ਏਅਰਪੋਰਟ ਦੇ ਉੱਤੇ ਵੀ ਸਖਤੀ ਕੀਤੀ ਜਾਵੇ ਤਾਂ ਕਿ ਜਿਹੜੇ ਏਜੰਟ ਆ ਬੰਬਈ ਵਾਇਆ ਬੰਬਈ ਜਿਹੜਾ ਹੈਗਾ ਲੜਕੀਆਂ ਨੂੰ ਭੇਜ ਰਿਹਾ ਉਹ ਨਾ ਜਾਣ। ਹੁਣ ਤੱਕ ਇੱਕ ਸੌ ਤੀਹ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਤੇ ਇਹਨਾਂ ਦੇ ਨਾਲ ਕਾਫੀ ਲੜਕੀਆਂ ਹੋਰ ਵੀ ਵਾਪਸ ਆ ਚੁੱਕੀਆਂ। ਇਸ ਵੇਲੇ ਜੋ ਸਾਨੂੰ ਲੜਕੀ ਨੇ ਦੱਸਿਆ ਕਿ ਸੌ ਦੇ ਕਰੀਬ ਲੜਕੀਆਂ ਹਜੇ ਉੱਥੇ ਹੋਰ ਫਸੀਆਂ ਹੋਈਆਂ, ਅੱਗੇ ਸੱਤਰ ਸੀ, ਸੱਤਰ ਤੋਂ ਹੁਣ ਸੌ ਹੋ ਗਈਆਂ, ਹੋਰ ਵੱਧ ਗਈਆਂ। ਸੋ ਇਹ ਜਿਹੜਾ ਰੈਗੂਲਰ ਧੰਦਾ ਚੱਲ ਰਿਹਾ ਜਿਹਦੇ ਵਿੱਚ ਕੁਝ ਇਹੋ ਜਿਹੇ ਏਜੰਟ ਰਲੇ ਹੋਏ ਆ, ਇਹ ਟਾਰਗੇਟ ਕਿਹਨਾਂ ਨੂੰ ਕਰਦੇ ਆ? ਬਿਲਕੁਲ ਗਰੀਬ ਪਰਿਵਾਰਾਂ ਨੂੰ ਟਾਰਗੇਟ ਟਾਰਗੇਟ ਕਰਦੇ ਆ ਤੇ ਉਹਨਾਂ ਦੇ ਉਹਨਾਂ ਨੂੰ ਲਾਲਚ ਦੇ ਦਿੰਦੇ ਆ ਵੀ ਇੰਨੇ ਪੈਸੇ ਮਿਲਣਗੇ, ਤੁਹਾਡੇ ਕੋਲ ਪੈਸਾ ਥੋੜ੍ਹੇ ਬਹੁਤੇ ਪੈਸੇ ਜਿੰਨੇ ਕੋਈ ਦਿੰਦਾ, ਕਿ ਕੋਈ ਲੱਖ ਦੋ ਲੱਖ ਜਾਂ ਥੋੜ੍ਹੇ ਬਹੁਤੇ ਲੈ ਕੇ ਤੇ ਉਹਨਾਂ ਨੂੰ ਭੇਜ ਦਿੰਦੇ ਆ। ਪਰ ਉੱਥੇ ਜਾ ਕੇ ਜਿਹੜਾ ਹੈ ਇਹਨਾਂ ਦਾ ਜਿਸਮਾਨੀ ਸ਼ੋਸ਼ਣ ਵੀ ਹੁੰਦਾ ਤੇ ਇਹਨਾਂ ਦੇ ਨਾਲ ਮਾਨਸਿਕ ਤਸੀਹੇ ਵੀ ਦਿੱਤੇ ਜਾਂਦੇ ਆ। ਪਰ ਅਫਸੋਸ ਹੈ ਕਿ ਇਹ ਵਰਤਾਰਾ ਰੁਕ ਨਹੀਂ ਰਿਹਾ। ਅਸੀਂ ਇਹ ਵੀ ਜਿਹੜਾ ਹੈ ਕਾਫੀ ਸਮੇਂ ਪਿੱਛੋਂ ਇਹ ਲੜਕੀ ਡੇਢ ਸਾਲ ਪਿੱਛੋਂ ਵਾਪਸ ਆਈ ਹੈ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜਾ ਹੈ ਵਿਦੇਸ਼ ਵਿਭਾਗ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਜੋ ਕੁਝ ਵੀ ਇਹ ਵਰਤਾਰਾ ਹੋ ਰਿਹਾ, ਇਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦਾ ਜਿਹੜਾ ਸ਼ੋਸ਼ਣ ਹੋਵੇ ਹੋ ਰਿਹਾ, ਇਹਨੂੰ ਰੋਕਿਆ ਜਾਵੇ। ਇਹਦੇ ਵਾਸਤੇ ਅਸੀਂ ਜਿਹੜੇ ਖਾਸ ਕਰਕੇ ਅਸੀਂ ਜਿੰਨੇ ਵੀ ਬਾਹਰ ਜਾਣਦੇ ਆ ਇਸ ਕਾ ਜਾਂ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਅਸੀਂ ਇਹਨਾਂ ਮੁਲਕਾਂ 'ਚ ਜਾਣਾ, ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀਆਂ ਲੜਕੀਆਂ ਨੂੰ ਓਮਾਨ ਭਾਵ ਮਾਸਕਟ ਜਾਂ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇੱਥੇ ਕੋਈ ਜਿਹੜਾ ਹੈ ਬਹੁਤ ਇਹਨਾਂ ਦਾ ਹਾਲ ਜੋ ਅਸੀਂ ਦੇਖ ਰਹੇ ਹਾਂ ਲਗਾਤਾਰ ਮੁਸ਼ਕਲ ਆ। ਸੋ ਇਹ ਲਾਲਚ ਵਿੱਚ ਨਾ ਆਓ, ਇੱਥੇ ਥੋੜ੍ਹੀ ਖਾ ਲਓ, ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਉਹਨਾਂ ਦੀ ਜਿਹੜੀ ਦਰਦ ਹੁੰਦਾ ਉਹ ਝੱਲਣਾ ਵੀ ਬੜਾ ਮੁਸ਼ਕਲ ਹੁੰਦਾ। ਮਾਂ ਬਾਪ ਉਦੋਂ ਜ਼ਿਆਦਾ ਦੁਖੀ ਹੁੰਦਾ ਜਦੋਂ ਧੀ ਦਾ ਫੋਨ ਆਵੇ ਕਿ ਮੇਰੇ ਨਾਲ ਇੱਦਾਂ ਗਲਤ ਹੋ ਰਿਹਾ, ਮੈਨੂੰ ਟੌਰਚਰ ਕੀਤਾ ਜਾ ਰਿਹਾ ਜਾਂ ਮੈਨੂੰ ਇਹਦੇ ਵਾਸਤੇ ਮੇਰਾ ਗਲਤ ਫਾਇਦਾ ਲਿਆ ਜਾਂਦਾ, ਤਾਂ ਫਿਰ ਮਾਂ ਬਾਪ ਵੱਖਰੇ ਦੁਖੀ ਹੁੰਦੇ ਆ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਇੱਥੇ ਥੋੜ੍ਹੀ ਖਾ ਲਓ, ਇਹਨਾਂ ਓਮਾਨ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਦੇ ਅਰਬ ਮੁਲਕਾਂ 'ਚ ਨਾ ਭੇਜੋ, ਇੱਥੇ ਇਹਨਾਂ ਦੀ ਬੜਾ ਨਿਰਾਦਰ ਹੁੰਦਾ। ਸੋ ਇਹੀ ਸਾਡੀ ਬੇਨਤੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਜਿਹੜੇ ਟਰੈਵਲ ਏਜੰਟ ਆ ਇਹਨਾਂ ਤੇ ਜ਼ਰੂਰ ਕਸ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਇਹੋ ਜਿਹੀਆਂ ਧੀਆਂ ਦੀ ਜਿਹੜੀ ਇੱਜ਼ਤ ਪੱਤ ਰੁਲਦੀ ਹੈ ਇਹ ਨਾ ਰੁਲੇ।
ਫੋਟੋ ਖਿੱਚ ਲਈ ਸਾਬੀ ਨੇ।
ਡੇਢ ਸਾਲ ਤੇ ਉੱਥੇ ਲਗਾਇਆ ਕੌਣ ਸੀਗਾ ਤੈਨੂੰ?
ਮੇਰੇ ਕਜ਼ਨ ਸੀਗੇ, ਉਹ ਲੈ ਕੇ ਗਏ ਸੀ ਮੈਨੂੰ।
ਕਜ਼ਨ, ਅੱਛਾ। ਤੇ ਕੀ ਕਹਿੰਦੀ?
ਹਾਂਜੀ। ਉਹ ਮੈਨੂੰ ਇੱਥੋਂ ਨਹੀਂ ਆ ਤੇ ਉੱਥੇ ਮੈਂ ਨਹੀਂ, ਉਹ ਹੁਣ ਆ ਗਏ ਸੀ ਰੀਪਲੇਸ ਕਰਕੇ ਮੈਨੂੰ ਇੱਧਰ ਆ ਗਏ ਸੀਗੇ ਉਹ।
ਕੇਅਰ ਕਰਨੀ ਹੈ। ਉਹ ਵੀ ਉੱਧਰ ਹੀ ਆ? ਬਸ ਉਹ ਹੀ ਆ ਨਾ, ਤੈਨੂੰ ਭੇਜਤਾ ਤੇ ਆਪ ਇੱਧਰ ਆ ਗਏ।
ਹਾਂਜੀ।
ਉਹ ਪੁਰਾਣਾ ਹੀ ਸਿਸਟਮ ਚੱਲਦਾ।
ਅੱਛਾ, ਤੇ ਤੂੰ ਕਿੰਨਾ ਚਿਰ?
ਰੀਪਲੇਸ ਕਰਕੇ ਆਏ ਸੀ। ਉਹ ਘਰ ਵਿੱਚ ਸਿਰਫ ਦੋ ਮਹੀਨੇ ਤੇ ਮੈਨੂੰ ਪੈਸੇ ਨਹੀਂ ਦਿੱਤੇ ਗਏ। ਉਸ ਤੋਂ ਬਾਅਦ ਉਹ ਮੈਡਮ ਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਮੈਨੂੰ ਕੋਈ ਪੈਸਾ ਨਹੀਂ ਦਿੱਤਾ, ਆਫਿਸ 'ਚ ਛੱਡਤਾ ਆਫਿਸ ਵਾਲੇ, ਅਤੇ ਫਿਰ ਉਹਨਾਂ ਮੈਨੂੰ ਦੂਜੇ ਘਰੇ ਦਿੱਤਾ। ਉਹ ਘਰਦਿਆਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਮੈਨੂੰ ਕੋਈ ਪੈਸਾ ਨਹੀਂ ਦਿੱਤਾ ਪੰਜ ਮਹੀਨਿਆਂ ਦਾ। ਫਿਰ ਮੈਨੂੰ ਉਹਨਾਂ ਆਫਿਸ 'ਚ ਛੱਡਤਾ, ਆਫਿਸ ਵਾਲੇ ਮੇਰੇ ਨਾਲ ਬਹੁਤ ਕੁੱਟਮਾਰ ਕਰਦੇ ਰਹੇ ਸੀਗੇ। ਫਿਰ ਤੀਜੇ ਘਰੇ ਮੈਨੂੰ ਦਿੱਤਾ, ਉਹਨਾਂ ਵੀ ਮੇਰੇ ਚਾਰ ਮਹੀਨਿਆਂ ਦੇ ਪੈਸੇ ਦਿੱਤੇ ਅਤੇ ਬਾਕੀ ਦਿੱਤੇ ਹੀ ਨਹੀਂ। ਅਤੇ ਉਸ ਤੋਂ ਬਾਅਦ ਉਹਨਾਂ ਵੀ ਮੇਰੇ ਨਾਲ ਕੁੱਟਮਾਰ ਕਰਦੇ ਰਹੇ। ਫਿਰ ਮੈਂ ਐਮਬੈਸੀ 'ਚ ਭੱਜ ਕੇ।